ਅੱਜ ਜਿਹੜਾ ਦਿਨੇ ਬਾਈ ਆਪਾਂ 2:30 ਵਜੇ ਚੱਲੇ ਸੀਗੇ ਤੇ ਹੁਣ ਸਹੀ ਟਾਈਮ 2:30 ਦਾ ਗਾ, 12 ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ ਤੇ ਆਪਾਂ ਪਹੁੰਚ ਗਏ ਚਮੋਲੀ, ਚਮੋਲੀ ਸ਼ਹਿਰ 'ਚ। ਤੇ ਸਾਹਮਣੇ ਜਾ ਰਹੀ ਆ ਜਿਹੜੀ ਤੁਹਾਨੂੰ ਸਵੇਰੇ ਦਿਖਾਈ ਸੀ ਨਾ, ਗੁਰਦੁਆਰਾ ਸਾਹਿਬ ਦੇ ਨਾਲ ਨਦੀ ਜਾਂਦੀ ਸੀਗੀ ਅਲਕਨੰਦਾ, ਉਹੀ ਸਾਹਮਣੇ ਜਾ ਰਹੀ ਆ। ਦਿਲ ਤਾਂ ਕਰਦਾ ਉੱਥੇ ਟੈਂਟ ਲਾਈਏ ਹਨਾ, ਉੱਥੇ ਸੋਈਏ, ਪਰ ਨੀਚੇ ਹੋ ਜਾਊਗਾ ਕਾਫੀ ਇੰਨਾ ਨਹੀਂ। ਤਾਂ ਦੋਸਤੋ, ਇੱਕ ਵਾਰੀ ਫੇਰ ਅੱਜ ਰਾਤ ਦਾ ਸਫ਼ਰ ਆਪਣਾ ਸ਼ੁਰੂ ਹੋ ਚੁੱਕਿਆ ਤੇ ਫਿਲਹਾਲ ਹਨੇਰਾ ਹੋ ਚੁੱਕਿਆਗਾ। 2 ਕੁ ਮਿੰਟ ਸਾਹ ਲੈਂਦੇ ਆ ਕਿਉਂਕਿ ਪਿੱਛੇ ਚੜ੍ਹਾਈ ਚੜ੍ਹ ਕੇ ਆਏ ਆ, ਕਾਫੀ ਚੜ੍ਹਾਈ ਸੀਗੀ। 2 ਕੁ ਮਿੰਟ ਆਪਾਂ ਇੱਥੇ ਰੁਕਾਂਗੇ ਤੇ ਫਿਰ ਅੱਗੇ ਦੇ ਸਫ਼ਰ ਨਾਲ ਐਦਾਂ ਹੀ ਬਣਦੇ ਆਂਗੇ ਤੇ ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ। ਕਦੇ ਬਾਈ ਚੜ੍ਹਾਈ ਆ ਜਾਂਦੀ ਆ ਤੇ ਕਦੇ ਢਲਾਣ ਆ ਜਾਂਦੀ ਆ ਤੇ ਐਦਾਂ ਵਧੀਆ ਜੀ ਜਿਹਾ ਲੱਗਿਆ ਰਹਿੰਦਾਗਾ, ਮਤਲਬ ਐਵਰਗ੍ਰੀਨ ਜਿਹਾ ਕੰਮ ਹੋ ਜਾਂਦਾਗਾ ਹਨਾ, ਵਧੀਆ। ਕਦੇ ਢਲਾਣ ਆ ਗਈ, ਕਦੇ ਚੜ੍ਹਾਈ ਆ ਗਈ। ਤੇ ਸੌਣ ਵਾਸਤੇ ਬਈ ਆਪਾਂ ਨੂੰ ਜਗ੍ਹਾ ਲੱਭ ਗਈ ਆ। ਆ ਦੁਕਾਨ ਦੇ ਮੂਹਰੇ ਆ ਤਰਪਾਲ ਜੀ ਪਾਈ ਹੋਈ ਆ। ਇਹ ਆਪਣੀ ਲਗਾਤਾਰ ਤੀਜੀ ਰਾਤ ਆ ਜੀ ਜਦੋਂ ਆਪਾਂ ਚੰਗੀ ਤਰ੍ਹਾਂ ਸੌਂ ਕੇ ਨਹੀਂ ਦੇਖਿਆ। ਤੇ ਰਾਤ ਨੂੰ ਹਨਾ ਫਿਰ ਐਦਾਂ ਦੇ ਰੋਡਾਂ ਤੇ ਲਾਈਟ ਵਗੈਰਾ ਤਾਂ ਹੁੰਦੀ ਨਹੀਂ, ਪਹਿਲਾਂ ਵੀ ਤੁਹਾਨੂੰ ਦੱਸਿਆ। ਤੇ ਆ ਚਿੱਟੀ ਪੱਟੀ ਦੇ ਸਹਾਰੇ ਸਹਾਰੇ ਆਪਾਂ ਜਾਂਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਜਿਹੜੀ ਯਾਤਰਾ ਕਰ ਰਹੇ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ ਸਾਈਕਲਾਂ ਤੇ, ਤੇ ਇਸ ਟਾਈਮ ਹੈਗੇ ਆ ਜੀ ਆਪਾਂ ਪਿੰਡ ਨਗਰਾਸੂ, ਜਿਹੜਾ ਕਿ ਸਵੇਰੇ ਆਪਾਂ 5-6 ਵਜੇ ਪਹੁੰਚੇ ਸੀਗੇ ਤੇ ਨੀਂਦ ਨੂੰ ਤਾਂ ਇਹ ਤੋਂ ਬਾਅਦ ਕਿਹੜੀ ਆਉਣੀ ਹੈਗੀ ਹੈ ਨਾ ਜੀ। ਤੇ ਇਸ ਟਾਈਮ ਜਿਹੜੇ ਆਪਾਂ ਨਾ ਨਗਰਾਸੂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਜਾਂਗੇ, ਗੁਰਦੁਆਰਾ ਲੰਗਰ ਦਮਦਮਾ ਸਾਹਿਬ ਆ ਇਹ ਗੁਰਦੁਆਰਾ ਸਾਹਿਬ। ਤੇ ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ। ਨਗਰਾਸੂ ਤੋਂ ਗੋਬਿੰਦ ਘਾਟ ਜੀ ਇਹ 114 ਕਿਲੋਮੀਟਰ ਹੈਗਾ। ਤੇ ਅੱਜ ਆਪਾਂ ਦੇਖਦੇ ਹਾਂ ਨਾ ਚੜ੍ਹਾਈ ਕਾਫੀ ਆ ਜਾਂਦੀ ਹੈ, ਕਿੰਨਾ ਕੁ ਚੱਲਿਆ ਜਾਂਦਾਗਾ। ਤੇ ਮੈਂ ਆਉਣ ਵਾਲੀਆਂ ਸੰਗਤਾਂ ਨੂੰ ਦੱਸਦਾ, ਜਿਹੜੀਆਂ ਸੰਗਤਾਂ ਇੱਧਰ ਨੂੰ ਆ ਰਹੀਆਂ ਗਾ, ਤੇ ਗੁਰਦੁਆਰਾ ਸਾਹਿਬ ਹਨਾ ਦੱਸ ਹੀ ਦਿੱਤਾ ਤੁਹਾਨੂੰ ਨਗਰਾਸੂ ਦੇ ਵਿੱਚ ਆ। ਤੇ ਪੈਣ ਲਈ ਜਗ੍ਹਾ ਆ ਪਏ ਆ, ਦੇਖੋ ਜੀ, ਆ ਬਿਸਤਰੇ ਪਏ ਆ, ਸਾਰਾ ਕੁਝ ਪਿਆਗਾ। ਇੱਥੇ ਤੁਸੀਂ ਫ੍ਰੀ ਪੈ ਸਕਦੇ ਹੋ। ਜੇ ਤੁਸੀਂ ਪੇਡ ਲਈ ਕਮਰਾ ਲੈਣਾਗਾ ਤਾਂ ਤੁਹਾਨੂੰ ਪੈਸਿਆਂ ਦਾ ਰੂਮ ਵੀ ਅਲੱਗ ਪ੍ਰਾਈਵੇਟ ਮਿਲ ਜੂਗਾ। ਮੈਂ ਉਹ ਵੀ ਤੁਹਾਨੂੰ ਦਿਖਾਉਣਾ ਕਿੱਥੇ ਹੈਗਾ। ਆ ਜਿਹੜੇ ਸਾਹਮਣੇ ਬਣੇ ਹੋਏ ਆ ਸਾਰੇ ਕਮਰੇ ਜੀ, ਇਹ ਪੈਸਿਆਂ ਦੇ ਮਿਲਦੇ ਹੈਗੇ, ਇਹ ਪੇਡ ਆਗੇ, ਸਾਰੇ ਕਮਰੇ ਆਗੇ ਯਾਤਰੀਆਂ ਦੇ ਆਉਣ ਲਈ ਆ। ਜੇ ਤੁਸੀਂ ਫ੍ਰੀ 'ਚ ਰਹਿਣਾਗਾ ਤਾਂ ਉੱਪਰ ਜਿਹੜਾ ਹਾਲ ਹੈਗਾ ਉਸ 'ਚ ਪੈ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਵੀ ਨਾਲ ਨਾਲ ਦਰਸ਼ਨ ਕਰਵਾ ਦਿੰਨੇ ਆਗੇ। ਵਾਹਿਗੁਰੂ, ਧੰਨ ਗੁਰੂ ਨਾਨਕ। ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਦਰਬਾਰ ਸਾਹਿਬ ਦੇ ਤੁਸੀਂ ਦਰਸ਼ਨ ਕਰ ਲਏ ਜੀ। ਤੇ ਇੱਧਰ ਲੰਗਰ ਹਾਲ ਆ ਜਾਂਦਾਗਾ ਤੇ ਸਾਹਮਣੇ ਵੀ ਲੰਗਰ ਹਾਲ ਹੀ ਹੈਗਾ ਜਿੱਥੇ ਬਣਾਉਂਦੇ ਕਰਦੇ ਆ ਤੇ ਉੱਥੇ ਛਕਾ ਵੀ ਦਿੰਦੇ ਹੈਗੇ। ਤੇ ਸਾਹਮਣੇ ਉਹੀ ਕਮਰੇ ਆਗੇ, ਸਰਾਂ ਬਣੀਆਂ ਹੋਈਆਂ ਜਿਹੜੇ ਮੈਂ ਤੁਹਾਨੂੰ ਕਿਹਾ ਵੀ ਪੈਸਿਆਂ ਦੇ। ਬਿਲਕੁਲ ਉੱਪਰ ਆ ਗਏ, ਜਿਹੜੇ ਉੱਪਰਲੀ ਛੱਤ ਆ ਗਈ, ਉੱਪਰਲਾ ਫਲੋਰ, ਉਹ ਆਮ ਫ੍ਰੀ ਰਹਿਣ ਵਾਸਤੇ ਹਾਲ ਹੈਗਾ, ਉਹ ਹੈਗਾ ਜੀ। ਤੇ ਸਵੇਰ ਦਾ ਬੜਾ ਸੋਹਣਾ ਵਿਊ ਹੁੰਦਾ, ਸਾਹਮਣੇ ਪਹਾੜ ਹੈਗਾ ਤੇ ਸ਼੍ਰੀ ਨਿਸ਼ਾਨ ਸਾਹਿਬ ਤੇ ਸਾਹਮਣੇ ਦਾ ਜਿਹੜਾ ਵਿਊ ਆ ਨਾ ਬਾਈ, ਇੱਧਰ ਦੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਕੰਧ ਦੇ ਨਾਲ ਨਾ ਅਲਕਨੰਦਾ ਨਦੀ ਲੰਘਦੀ ਹੈਗੀ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਇਹ ਆਹ ਦੇਖੋ ਜੀ, ਇਹ ਹੈ ਜੀ ਅਲਕਨੰਦਾ ਨਦੀ, ਜਿਹੜੀ ਬਦਰੀਨਾਥ ਤੋਂ ਆਉਂਦੀ ਹੈਗੀ। ਇਹ 250 ਕਿਲੋਮੀਟਰ ਲੰਬੀ ਹੈਗੀ, 250 ਕਿਲੋਮੀਟਰ ਲੰਬੀ ਹੈ, ਜਿਹੜੀ ਮੈਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਵੀ ਦੱਸਿਆ ਹੈਗਾ। ਗਾਂਹ ਜਾ ਕੇ ਇਹ ਗੰਗਾ ਨਦੀ ਦੇ ਵਿੱਚ ਹੀ ਹਨਾ ਰਲ ਜਾਂਦੀ ਹੈਗੀ। ਬੜਾ ਵਧੀਆ ਵਿਊ ਹੈਗਾ ਇਸ ਸਵੇਰ ਦਾ। ਤੇ ਹੁਣ ਆਪਾਂ ਲੰਗਰ ਪ੍ਰਸ਼ਾਦਾ ਛਕ ਲਈਏ ਤੇ ਫਿਰ ਅੱਗੇ ਦਾ ਸਫ਼ਰ ਜਿਹੜਾ ਜਾਰੀ ਕਰਨਾਗਾ। ਮੂੰਗੀ ਦੀ ਦਾਲ ਤੇ ਨਾਲ ਸਾਗ। ਵਾਹਿਗੁਰੂ ਵਾਹਿਗੁਰੂ। ਬਾਬੇ ਦੇ ਘਰੋਂ ਲੈ ਕੇ ਇਜਾਜ਼ਤ ਤੇ ਆਪਣਾ ਜਿਹੜਾ ਸਫ਼ਰ ਫਿਰ ਸ਼ੁਰੂ ਹੋ ਚੁੱਕਿਆ ਜੀ। ਵੀਡੀਓ ਨਾਲ ਰਹੋ, ਕਿੱਥੇ ਪਹੁੰਚਦੇ ਆਂਗੇ, ਕਿੱਦਾਂ ਦਾ ਰਸਤਾ ਹਨਾ, ਸਭ ਕੁਝ ਅਪਡੇਟ ਨਾਲ ਦੀ ਨਾਲ ਦਿੰਦੇ ਰਹਾਂਗੇ। ਆ ਬਾਈ ਜਿਹੜਾ ਤੁਸੀਂ ਸਾਹਮਣੇ ਪਹਾੜ ਦੇ ਉੱਤੇ ਵੱਡੇ ਵੱਡੇ ਕਿੱਲ ਜੇ ਲਾਏ ਦੇਖੀ ਜਾਂਦੇ ਹੋ ਨਾ, ਇਹ ਉੱਥੇ ਹੀ ਲੱਗਦੇ ਹੈਗੇ ਜਿੱਥੇ ਨਾ ਇਹ ਮਤਲਬ ਪਹਾੜ ਖਿਸਕਣ ਦਾ ਹਨਾ, ਪੱਥਰ ਜੇ ਡਿੱਗਦੇ ਰਹਿੰਦੇ ਹੈਗੇ ਤੇ ਉੱਥੇ ਖਤਰਾ ਹੁੰਦਾ ਗਾ ਹਨਾ। ਤੇ ਉੱਥੇ ਫਿਰ ਇਸ ਤਰ੍ਹਾਂ ਨਾ ਬਾਈ ਆ ਮਸ਼ੀਨਾਂ ਆਈਆਂ, ਤੁਸੀਂ ਇਸ ਤਰ੍ਹਾਂ ਦੇਖੋ ਕਿੱਲ ਜੇ ਵਾਹਵਾ 4-4 5-5 ਫੁੱਟ ਦੇ ਹਨਾ, ਤੇ ਆ ਮਸ਼ੀਨ ਨਾਲ ਸੱਲ ਮਾਰ ਮਾਰ ਸੱਲ ਮਾਰ ਮਾਰ ਇਹਨੂੰ ਇਹਦੇ ਪਹਾੜ ਦੇ ਅੰਦਰ ਕਰ ਦਿੰਦੇ ਹੈਗੇ ਤੇ ਫਿਰ ਉੱਤੇ ਜਾਲ ਲਾ ਦਿੰਦੇ ਹੈਗੇ। ਜਾਲ ਜਿਹੜਾ ਜਾਲ ਨਾਲ ਸਾਰਾ ਕਵਰ ਕਰ ਦਿੰਦੇ ਆ। ਇਸ ਤਰ੍ਹਾਂ ਦਾ ਜਾਲ ਲੱਗਦਾ ਗਾ, ਸਾਰਾ ਕਵਰ ਹੋ ਜਾਂਦਾ ਉਹਦੇ ਨਾਲ। ਤੇ ਕਵਰ ਹੋਣ ਦੇ ਨਾਲ ਫਿਰ ਬਾਈ ਇਹ ਵਧੀਆ ਸੇਫਟੀ ਹੋ ਜਾਂਦੀ ਹੈ। ਇਹ ਉਸ ਜਗ੍ਹਾ ਤੇ ਲਾਉਂਦੇ ਹੈਗੇ ਵੀ ਜਿੱਥੇ ਆ ਡਿੱਗਣ ਦਾ ਹਨਾ ਡਰ ਹੁੰਦਾ, ਪੱਥਰ ਜੇ ਬਣ। ਇਹਦਾ ਜਿਹੜਾ ਸਫ਼ਰ ਆਪਾਂ 2:30 ਵਜੇ ਸ਼ੁਰੂ ਕੀਤਾ ਸੀ, ਕਿਉਂਕਿ ਬਾਈ ਰਾਤ ਤੁਹਾਨੂੰ ਪਤਾ ਹੀ ਹੈ ਹਨਾ, ਸਾਰੀ ਰਾਤ ਚੱਲਦੇ ਰਹੇ ਸੀਗੇ। ਤੇ ਹੁਣ ਟਾਈਮ 3:30 ਹੋ ਗਿਆ ਤੇ ਪਾਣੀ ਪੀ ਲਈਏ ਮੈਂ ਕਿਹਾ ਰੁਕ ਕੇ। ਤੇ ਇੱਕ ਜ਼ਰੂਰੀ ਗੱਲ ਕਰਨੀ ਸੀ, ਸਾਰੇ ਬਾਈ ਹਨਾ YouTube ਤੇ ਬਹੁਤ ਕਮੈਂਟ ਕਰੀ ਜਾਂਦੇ ਸੀ, ਕਹਿੰਦੇ ਬਾਈ ਜਾਂ ਪੱਗ ਬੰਨਿਆ ਕਰ ਤੇ ਜਾਂ ਪਰਨਾ, ਗੁਰੂ ਘਰ ਫੇਰ ਜਾਇਆ ਕਰ, ਸੋਹਣਾ ਲੱਗਦਾ। ਤੇ ਅੱਜ ਆਪਾਂ ਪਰਨਾ ਬੰਨਿਆਗਾ, ਸਾਰੇ ਇੱਕ ਕਮੈਂਟ ਫੇਰ ਜ਼ਰੂਰ ਕਰੋ ਤੇ ਅੱਜ ਦੱਸਿਓ ਕਿਵੇਂ ਲੱਗਦਾ ਪਰਨਾ ਬੰਨਿਆ ਆਪਣੇ। ਆਪਾਂ ਸਫ਼ਰ ਕਰ ਰਹੇ ਸੀਗੇ ਤੇ ਗੋਚਰ ਆਂਗੇ ਇਸ ਟਾਈਮ, ਤੇ ਆਪਾਂ ਨੂੰ ਆਪਣਾ ਪੰਜਾਬੀ ਭਰਾ ਮਿਲਿਆ। ਸਤਿ ਸ੍ਰੀ ਅਕਾਲ ਬਾਈ। ਤੇ ਬਾਈ ਕੀ ਨਾਮ ਆ ਤੁਹਾਡਾ ਜੀ?
ਮਨਜਿੰਦਰ ਸਿੰਘ ਵੀਰ ਜੀ।
ਮਨਜਿੰਦਰ ਸਿੰਘ। ਕਿਹੜੀ ਜਗ੍ਹਾ ਤੋਂ ਬਾਈ ਤੁਸੀਂ?
ਮੈਂ ਤਰਨ ਤਾਰਨ ਤੋਂ ਵੀਰ ਜੀ।
ਤਰਨ ਤਾਰਨ ਤੋਂ। ਤੇ ਬਾਈ ਜੀ ਇੱਥੇ ਤੁਸੀਂ ਕਿਸੇ ਯਾਤਰਾ ਤੇ ਆਏ ਹੋ ਜਾਂ ਵੈਸੇ ਹੀ ਜੀ?
ਨਹੀਂ ਵੀਰ, ਮੈਂ ਇੱਥੇ ਰੇਲਵੇ ਜੌਬ ਕਰਦਾ ਜੀ।
ਇੱਥੇ ਰੇਲਵੇ 'ਚ ਜੌਬ ਕਰਦੇ ਸੀ। ਬਹੁਤ ਵਧੀਆ ਗੱਲ, ਆਪਣਾ ਪੰਜਾਬੀ ਭਰਾ ਰੇਲਵੇ 'ਚ ਜੌਬ ਕਰਦਾਗਾ। ਤੇ ਇੱਥੇ ਬਾਈ ਕਿੰਨਾ ਟਾਈਮ ਹੋ ਗਿਆ ਜੌਬ ਨੂੰ?
ਇੱਥੇ ਵੀਰ ਜੀ ਮੈਨੂੰ ਸਾਲ ਕੁ ਹੋ ਗਿਆ।
ਸਾਲ ਹੋ ਗਿਆ। ਤੇ ਰਹਿੰਦੇ ਫਿਰ ਕਰਦੇ ਕੀ ਹੋ?
ਇੱਥੇ ਰੂਮ ਲਿਆ ਰੈਂਟ ਤੇ ਵੀਰ ਮੈਂ।
ਰੂਮ ਲਿਆ ਗਾ ਰੈਂਟ ਤੇ। ਕਿਤੇ ਘਰ-ਬਾਰ ਕਦੋਂ ਜਾਂਦੇ ਹੋ?
ਘਰ ਬਾਰ ਹੁਣੇ ਆਇਆ ਥੋੜਾ ਟਾਈਮ।
ਥੋੜਾ ਟਾਈਮ ਹੀ ਹੋਇਆ। ਛੁੱਟੀ ਛਾਟੀ ਮਿਲ ਜਾਂਦੀ ਹੈ ਜੀ?
ਛੁੱਟੀ ਮਿਲ ਜਾਂਦੀ ਹੈ।
ਹੈਂ, ਚਲੋ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ। ਤੇ ਬਾਈ ਨੇ ਲੱਸੀ ਦੀ ਸੇਵਾ ਕੀਤੀ ਆ ਪੰਜਾਬੀ ਭਰਾ ਨੇ, ਬਹੁਤ ਮਨ ਖੁਸ਼ ਆ ਬਾਈ। ਸਤਿ ਸ੍ਰੀ ਅਕਾਲ ਜੀ। ਟਾਈਮ ਬਾਈ 4 ਵਜੇ ਹੈਗੇ ਤੇ ਇਦਾਂ ਲੱਗਦਾ ਵੀ ਸ਼ਾਮ ਹੋ ਗਈ। ਮੌਸਮ ਥੋੜਾ ਜਿਹਾ ਖਰਾਬ ਹੋਇਆ ਪਿਆ, ਕਿਸੇ ਵੀ ਵੇਲੇ ਮੀਂਹ ਮੂੰਹ ਆ ਸਕਦਾ। ਖਿੱਚ ਲਈਏ ਜਿੰਨਾ ਕੁ ਰਸਤਾ ਖਿੱਚਿਆ ਜਾਂਦਾ ਹਨਾ। ਤੇ ਆਪਣਾ ਸਾਥੀ ਉਹ ਨੀਸੂ ਅਜੇ ਪਿੱਛੇ ਫਿਰਦਾ, ਉਹਦੀ ਵੇਟ ਕਰੀ ਜਾਂਦੇ ਆ। ਤੇ ਆਹ ਨਦੀ ਨਾ ਨਾਲ ਨਾਲ ਹੀ ਜਾਂਦੀ ਆ, ਆਪਾਂ ਉੱਥੇ ਹੀ ਖੜੇ ਆ, ਅਲਕਨੰਦਾ ਨਦੀ। ਜਿਵੇਂ ਜਿਵੇਂ ਆਪਾਂ ਸੜਕ ਤੇ ਜਾਈ ਜਾਂਦੇ ਹਨਾ, ਇਹ ਨਾਲ ਨਾਲ ਉਦੋਂ ਦੀ ਉਵੇਂ ਹੀ ਤੁਰੀ ਆਉਂਦੀ ਹੈਗੀ। ਮੌਸਮ ਇੱਕਦਮ ਪੂਰਾ ਬਾਈ ਠੰਡਾ ਹੋਇਆ ਪਿਆ, ਪੂਰਾ ਠੰਡਾ ਮੌਸਮ ਆ। ਇੱਥੋਂ ਬਦਰੀਨਾਥ ਹੈਗਾ ਜੀ 131 ਕਿਲੋਮੀਟਰ, ਦੇਵਲ ਹੈਗਾ 20 ਕਿਲੋਮੀਟਰ ਤੇ ਸਿਦੌਲੀ 17 ਕਿਲੋਮੀਟਰ।
ਅੱਜ ਤਾਂ ਬਾਈ ਮੌਸਮ ਠੰਡਾ ਗਾ ਤੇ ਬਾਬੇ ਦੀ ਕਿਰਪਾ ਨਾਲ ਗੱਡੀਆਂ ਨੇ ਟਾਪ ਪਾਇਆ ਹੋਇਆ ਟਾਪ। ਇੱਕ ਗੱਡੀ ਮੂਹਰੇ ਜਾਂਦੀ ਆ ਤੇ ਇੱਕ ਆਪਣਾ ਮਗਰ ਆਉਂਦੀ ਆ ਗੱਡੀ, ਤੇ ਤੀਜੀ ਗੱਡੀ ਆ ਸੈਂਟਰ ਦੇ ਵਿਚਾਲੇ। ਹੈਲੋ ਸਰ, ਕੀ ਹਾਲ ਚਾਲ ਨੇ? ਤੇ ਟਾਪ ਪਾਇਆ ਹੋਇਆ, ਗੱਡੀਆਂ ਖਿੱਚੀ ਤੁਰੀ ਜਾਂਦੇ ਆ। ਬਾਬੇ ਦੀ ਕਿਰਪਾ ਨਾਲ ਲਾ ਦਾਂਗੇ ਛੇਤੀ ਛੇਤੀ ਸ੍ਰੀ ਹੇਮਕੁੰਟ ਸਾਹਿਬ। ਹਾਂ ਪ੍ਰਧਾਨ ਸਾਹਿਬ, ਦੱਸੋ ਕੀ ਕਾਰਾ ਕਰਕੇ ਆਏ ਹੋ?
ਆ ਵੀ ਸੁੱਟਿਆ ਹੈ ਪੋਲੀਥੀਨ ਜਿਹੜਾ ਆਪਾਂ
ਹੈਂ ਬਾਈ, ਆਪਣੇ ਕੋਲ ਜਿਹੜੀ ਤਰਪਾਲ ਸੀਗੀ ਨਾ ਬਹੁਤ ਵੱਡੀ ਸਾਈਕਲ ਢੱਕਣ ਵਾਸਤੇ ਮੀਂਹ ਮੂੰਹ ਤੋਂ ਹਨਾ, ਉਹ ਪਤਾ ਨਹੀਂ ਇਹਨੇ ਇੱਥੇ ਬੰਨੀ ਸੀਗੀ ਤੇ ਪਤਾ ਨਹੀਂ ਕਿੱਧਰ ਡਿੱਗ ਡੁੱਗ ਪਈ, ਉਹ ਕਿੱਧਰ ਨੂੰ ਗਈ, ਧੱਕਾ ਹੀ ਹੋ ਗਿਆ। ਨਿਸ਼ੂ ਮਗਰ ਆਉਂਦਾ, ਇੱਕ ਵਾਰੀ ਤਾਂ ਉਹਨੂੰ ਫੋਨ ਕੀਤਾਗਾ, ਦੇਖਦਾ ਆਈ ਤੇ ਬਾਕੀ ਨਹੀਂ ਫਿਰ ਰੱਬ ਰਾਖਾ, ਨਹੀਂ ਫਿਰ ਹੋਰ ਲੈਣੀ ਪਊਗੀ। ਮਗਰ ਤਾਂ ਹੁਣ ਮੁੜ ਕੇ ਜਾ ਨਹੀਂ ਸਕਦੇ ਬਾਈ, ਕੀ ਕਰਗੇ। ਮੈਨੂੰ ਲੱਗਦਾ ਅਸੀਂ ਪਹਿਲੇ ਰਾਈਡਰ ਹੋਵਾਂਗੇ ਸਾਈਕਲ ਵਾਲੇ ਜਿਨ੍ਹਾਂ ਨੇ ਸਾਰਿਆਂ ਨਾਲੋਂ ਵੱਧ ਸਮਾਨ ਸਿੱਟਿਆ ਗਾ। ਹੁਣ ਤੱਕ ਦੀਆਂ 4 ਤਾਂ ਟੋਪੀਆਂ ਹੋ ਗਈਆਂ ਸੰਦੀਪ, 2 ਸੀਗੀਆਂ ਟੱਲੇ ਵਾਲ ਤੇ ਇੱਕ ਤੂੰ ਰਾਤ ਸਿੱਟੀ ਹਨਾ, 3, ਇੱਕ ਇਹ ਤੋਂ ਪਹਿਲਾਂ ਪਤਾ ਨਹੀਂ ਕਿੱਥੇ ਰਹਿ ਗਈ ਸੀ। 4 ਟੋਪੀਆਂ ਤੇ ਇੱਕ 2 ਚੱਪਲਾਂ ਦੇ ਜੋੜੇ ਹਰਪਾਲ ਨੇ, ਠੀਕ ਆ।
ਦੋ ਚੱਪਲਾਂ ਦੇ ਜੋੜ।
ਤੇ ਫਿਰ ਆਪਾਂ ਇੱਕ ਡੋਲੂ ਨਕੋਦਰ ਭੁੱਲ ਕੇ ਆਏ, ਉੱਥੇ ਹੀ ਛੱਡ ਆਏ ਸੀਗੇ। ਇੱਕ ਹਰਪਾਲ ਨੇ ਫੋਨ ਚਕਾਤਾ ਲੁਧਿਆਣੇ ਦੁੱਖ ਨਿਵਾਰਨ ਗੁਰਦੁਆਰੇ ਸਾਹਿਬ ਚੋਂ, ਤੇ ਇੱਕ ਹੁਣ ਆਹ ਤਰਪਾਲ ਹੋ ਗਈ। ਤੇ ਬਾਈ 2 ਚੀਜ਼ਾਂ ਰਹਿ ਗਈਆਂ ਸੀ ਗਿਣਾਉਣ ਵਾਲੀਆਂ, ਇੱਕ ਐਨਕਾਂ ਦੀ ਮਿਹਰਬਾਨੀ ਤੇ ਇੱਕ ਉਹ ਸੈਲਫੀ ਸਟਿੱਕ ਸੀਗੀ ਜਿਹੜੀ, ਉਹ ਵੀ ਉਹ ਬਾਬਾ ਜੀ ਦੀ ਮਿਹਰਬਾਨੀ ਹੋਈ ਹੈਗੀ। 2 ਚੀਜ਼ਾਂ ਤਾਂ ਰਹਿ ਹੀ ਗਈਆਂ ਸੀ, ਇੰਨਾ ਕੁਛ ਅਸੀਂ ਕਮਾਤਾ। ਤੇ ਨਿਸ਼ੂ ਤੂੰ ਮਗਰੋਂ ਆਇਆ, ਤੈਨੂੰ ਤਾਂ ਨਿਗਾਹ ਨਹੀਂ ਪਈ ਹੋਣੀ ਇਹਨਾਂ ਕਿਸੇ ਪਾਸੇ ਪਈ ਨਹੀਂ, ਫਿਰ ਉਹ ਐਦੂ ਪਿੱਛੇ ਹੀ ਡਿੱਗ ਡੁੱਗ ਪਈ ਹਨਾ ਕਿਸੇ ਪਾਸੇ।
ਕਿਤੇ ਕੁਛ ਨਹੀਂ ਪਿਆ ਸੀਗਾ ਭਾਜੀ।
ਤਰਪਾਲ ਵੀ ਬਹੁਤ ਵੱਡੀ ਸੀਗੀ ਆਪਣੇ ਕੋਲੇ। ਹਾਂਜੀ ਮਿੱਤਰੋ, ਟਾਈਮ 5:30 ਹੋ ਗਏ ਤੇ ਰਸਤਾ ਢਲਾਣ ਨਾਲ ਆ ਗਿਆ। ਸਾਈਕਲ ਆਪਣੇ ਆਪ ਚੱਲੀ ਜਾਂਦੇ ਆ, ਬੜਾ ਵਧੀਆ ਲੱਗਦਾ ਗਾ। ਤੇ ਬਾਕੀ ਮੌਸਮ ਵੀ ਇਦਾਂ ਦਾ ਹੋਇਆ ਪਿਆ ਗਾ ਨਜ਼ਾਰੇ ਵਾਲਾ। ਤੇ ਜਿਹੜੇ ਆਸੇ-ਪਾਸੇ ਦੇਖਣ ਵਾਲੀਆਂ ਐਕਟੀਵਿਟੀਆਂ ਹੈ ਨਾ, ਆਹ ਦੇਖੋ ਪਹਾੜ ਪਹੂੜ ਆ ਗਏ, ਇਹਨਾਂ ਦਾ ਵੀ ਵੱਖਰਾ ਹੀ ਨਜ਼ਾਰਾ ਆ ਰਿਹਾ ਗਾ ਇਦਾਂ ਦੇ ਮੌਸਮ 'ਚ। ਬਾਅਦ 'ਚ ਮੀਂਹ ਕਣੀ ਆ ਗਈ ਫਿਰ ਤੰਗ ਵੀ ਹੋਵਾਂਗੇ ਤੇ ਨਜ਼ਾਰੇ ਵੀ ਹੈਗੇ ਆ ਨਾਲ ਨਾਲ। ਬਾਕੀ ਢਲਾਣ ਹੀ ਆ ਹੁਣ ਉਹ ਤੱਕ ਗਾਂਹ ਚੜਾਈ ਹੈ। ਇਸ ਟਾਈਮ ਜਿਹੜਾ ਹੈਗਾ ਨਾ ਬਾਈ, ਆਪਾਂ ਸਮੁੰਦਰੀ ਤਲ ਤੋਂ 1000 ਮੀਟਰ ਦੀ ਉਚਾਈ ਤੇ ਆਂਗੇ। ਰਾਤ ਨੂੰ ਇੱਥੇ ਕਾਫੀ ਠੰਡ ਹੋ ਜਾਂਦੀ ਹੈ, ਰਾਤ ਵੀ ਠੰਡ ਸੀਗੀ ਤੇ ਅੱਜ ਵੀ ਮੌਸਮ ਠੰਡਾ ਹੀ ਹੈਗਾ ਗਾ। ਤੇ ਬਾਕੀ ਨਾ ਇੱਥੇ ਜਿਹੜਾ ਆਪਣਾ ਇੰਡੀਆ ਦਾ ਲਾਸਟ ਪਿੰਡ ਹੈ ਇੱਕ ਮਾਨਾ, ਜੇ ਆਪਾਂ ਨੂੰ ਪਰਮਿਟ ਮਿਲ ਗਿਆ ਨਾ ਉੱਥੋਂ ਦਾ, ਤੇ ਆ ਯਾਤਰਾ ਤੋਂ ਬਾਅਦ ਉੱਥੇ ਵੀ ਚੱਲ ਕੇ ਆਵਾਂਗੇ ਆਪਾਂ।
ਤੇ ਬਾਕੀ ਬਾਈ ਬਹੁਤ ਭਰਾ ਹਨਾ ਮੈਸੇਜ ਕਮੈਂਟ ਕਰਕੇ ਪੁੱਛੀ ਜਾਂਦੇ ਆ, ਬਾਈ ਅਸੀਂ ਨਾਲ ਜਾਣਾ, ਤੁਹਾਡੇ ਨਾਲ ਯਾਤਰਾ ਕਰਨੀ ਹੈਗੀ ਹਨਾ, ਇੰਡੀਆ ਟੂਰ ਕਰਨਾਗਾ ਤੇ ਕੀ ਕੀ ਜਾਂ ਸਮਾਨ ਕੀ ਕੀ ਚਾਹੀਦਾ, ਅਸੀਂ ਇਕੱਲਿਆਂ ਨੇ ਜਾਣਾਗਾ। ਤੇ ਕੋਈ ਚੱਕਰ ਨਹੀਂ ਭਰਾ, ਜਦੋਂ ਮਰਜ਼ੀ ਆਊਗਾ, ਖੁੱਲੇ ਸੱਦੇ ਹਨਾ, ਇਕੱਠੇ ਚੱਲਾਂਗੇ ਆਪਾਂ ਸਾਰੇ ਭਰਾ, ਪੰਜਾਬੀ ਭਰਾ ਸਾਰੇ ਕਿਤੇ ਘੁੰਮਾਂਗੇ, ਜਿਹੜਾ ਮਰਜ਼ੀ ਆਓ। ਤੇ ਸਮਾਨ ਜਿਹੜਾ ਸਮਾਨ ਮੈਂ ਤੁਹਾਨੂੰ ਇੱਦਾਂ ਦੱਸ ਨਹੀਂ ਸਕਦਾ, ਆਪਾਂ ਉਹਦੀ ਸਪੈਸ਼ਲ ਵੀਡੀਓ ਇੱਕ ਅਲੱਗ ਤੋਂ ਪਾਵਾਂਗੇ ਵੀ ਕੀ ਕੀ ਸਮਾਨ ਚਾਹੀਦਾ ਇਸ ਟੂਰ ਦੇ ਵਿੱਚ, ਠੀਕ ਆ। ਉਹ A to Z ਜਾਣਕਾਰੀ ਦੇਵਾਂਗੇ, ਉਹਦੇ ਵਾਸਤੇ ਅਲੱਗ ਵੀਡੀਓ ਪਾਵਾਂਗੇ। ਤੇ ਹੁਣ ਆਪਾਂ ਬਾਬਾ ਭਲੀ ਕਰੇ ਤੇ ਅੱਗੇ ਦਾ ਜਿਹੜਾ ਸਫ਼ਰ ਜਿਹੜਾ ਜਾਰੀ ਕਰ ਦਿਆਂਗੇ। ਇੱਕ ਜਾਨ ਆ ਬਾਈ, ਸਿਆਪੇ ਵਾਲੇ ਆ ਗਏ। ਸੜਕ ਵਿਚਾਰੀ ਛੋਟੀ ਜੀ ਆ, ਇੱਕ ਪਾਸੋਂ ਟਰੱਕ ਆ ਜਾਂਦਾ, ਦੂਜੇ ਪਾਸੇ ਬੱਸ ਆ ਜਾਂਦੀ ਹੈਗੀ। ਕਿੱਧਰ ਕਿੱਧਰ ਕੀ ਕੀ ਲੰਘਣ ਵਿਚਾਰੀ ਪਿੱਦੀ ਜੀ ਸੜਕ ਤੋਂ। ਆ ਇੱਧਰ ਨੂੰ ਨੱਕ ਕੱਢ ਕੇ ਦੇਖ ਕੇ ਮਾੜਾ ਜਿਹਾ, ਉਹ ਲੈ ਪਹਿਲੇ। ਚਲੋ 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 ਬਾਈ, ਓ ਚਲੋ ਬਾਈ, ਚਲੋ ਚਲੋ। ਲੈ ਬਾਈ, ਘੱਟ ਤੋਂ ਘੱਟ ਬਾਈ 40-45 ਮਿੰਟ ਹੋ ਗਏ ਲਗਾਤਾਰ ਚੜ੍ਹਾਈ ਚੜ੍ਹਦਿਆਂ ਨੂੰ ਆਪਾਂ ਨੂੰ ਪੈਰੇ ਐਦਾਂ ਹੀ ਪੈਦਲ। ਤੇ ਨੀਚੇ ਆਪਾਂ ਹੋ ਉੱਥੋਂ ਆਏ ਆ, ਉਹ ਸਾਹਮਣੇ ਤੁਹਾਨੂੰ ਪੁਲ ਦਿਖਦਾ ਨਾ ਲੋਹੇ ਦਾ, ਉੱਥੇ ਸੀਗੇ। ਤੇ ਉੱਪਰ ਆਉਂਦੀ ਹੈ ਇੱਧਰ ਦੀ ਸੜਕ ਆਈ ਆ, ਉਹ ਆਉਂਦੀ ਇਸ ਤਰ੍ਹਾਂ, ਤੇ ਫਿਰ ਇੱਧਰ ਉੱਪਰ ਆਏ ਆਂਗੇ। ਤੇ ਹਜੇ ਹੋਰ ਵੀ ਉੱਪਰ ਜਾਣਾਗਾ ਆਪਾਂ। ਇਸ਼ੂ ਆਪਣੇ ਤੋਂ ਥੋੜਾ ਜਿਹਾ ਪਿੱਛੇ ਰਹਿ ਗਿਆ ਸੀ ਤੇ ਜਦੋਂ ਕੋਲੇ ਆਏ ਤਾਂ ਪਤਾ ਲੱਗਿਆ ਕੋਈ ਪ੍ਰੋਡਕਟ ਲੈ ਕੇ ਆਇਆਗਾ। ਤੇ ਨਿਸ਼ੂ ਵੀਰ ਜੀ, ਇਹ ਮਾੜਾ ਜਿਹਾ ਦੱਸੋਗੇ, ਇਹ ਜਿਵੇਂ ਆਪਣੇ ਤਾਂ ਪਿੰਡਾਂ 'ਚ ਹੁੰਦੀ ਆ ਸੰਦਲ ਕਹਿ ਦਿੰਦੇ ਆ ਨਾ, ਉਸ ਟਾਈਪ ਜਿਹਾ ਮੈਨੂੰ ਲੱਗਦਾ, ਪਰ ਉਹ ਚੀਜ਼ ਹੈ ਨਹੀਂ ਗੀ, ਹੈ ਕੀ ਹੈਗਾ?
ਹਾਂਜੀ ਸਰ। ਇਹ ਨਾ ਪਹਾੜਾਂ ਦੇ ਵਿੱਚ ਹੁੰਦਾ ਹੈਗਾ ਆਪਣਾ, ਲਾ ਲਓ ਫਰਵਰੀ, ਮਾਰਚ ਜਾਂ ਅਪ੍ਰੈਲ ਦੇ ਮਹੀਨੇ ਦੇ ਵਿੱਚ ਨਾ, ਠੰਡਾਂ ਦੇ ਟਾਈਮ, ਮਾਰਚ ਤੇ ਅਪ੍ਰੈਲ ਦੇ ਮਹੀਨਿਆਂ ਦੇ ਵਿੱਚ ਫੁੱਲ ਉੱਗਦੇ ਨੇ Uttarakhand ਦੇ ਵਿੱਚ, ਹਿਮਾਚਲ ਦੇ ਵਿੱਚ ਤੇ ਹੋਰ ਹਿਮਾਲਿਅਨ ਰੇਂਜਾਂ ਦੇ ਵਿੱਚ। ਤੇ ਇਹ ਫੁੱਲ ਹੁੰਦੇ ਨੇ ਰੋਡੋਡੈਂਡਰੋਨ, ਜਿਨ੍ਹਾਂ ਨੂੰ ਹਿੰਦੀ 'ਚ ਅਸੀਂ ਬਰਾਂਸ ਦੇ ਫੁੱਲ ਵੀ ਕਹਿ ਦਿੰਦੇ ਆ। ਰੋਡੋਡੈਂਡਰੋਨ ਇੰਨੇ ਜ਼ਬਰਦਸਤ ਫੁੱਲ ਹੁੰਦੇ ਨੇ, ਏਡੇ ਏਡੇ ਹੁੰਦੇ ਨੇ ਲਾਲ ਲਾਲ ਜਿਹੇ ਰੰਗ ਦੇ, ਕਿ ਉਹ ਡਾਈਜੈਸਟਿਵ ਸਿਸਟਮ ਤੁਹਾਡਾ, ਕਿਡਨੀ ਦੇ ਵਿੱਚ ਕੋਈ ਪ੍ਰੋਬਲਮ, ਤੁਹਾਡੇ ਸਰੀਰ ਦੇ ਵਿੱਚ ਕੋਈ ਵੀ ਇਮਿਊਨ ਸਿਸਟਮ 'ਚ ਅਗਰ ਕਮੀ ਆਈ ਹੋਵੇ ਜਾਂ ਤੁਹਾਡੇ ਸਰੀਰ ਦੇ ਵਿੱਚ ਨਸਾਂ ਨਾ ਖੁੱਲਦੀਆਂ ਹੋਣ, ਉਹਨਾਂ ਵਾਸਤੇ ਬਹੁਤ ਵਧੀਆ ਫੁੱਲ ਹੁੰਦੇ ਨੇ। ਇਹਦੀ ਇਹ ਸਕੈਸ਼ ਤਿਆਰ ਕਰੀ ਹੋਈ ਹੈ ਤੇ ਇਹ ਆਪਣੇ ਸਰੀਰ ਲਈ ਬਹੁਤ ਵਧੀਆ, ਆਪਣੇ ਡਾਈਜੈਸਟਿਵ ਸਿਸਟਮ ਲਈ ਬਹੁਤ ਵਧੀਆ ਹੈ। ਬਾਕੀ ਇਹਦਾ ਸਭ ਤੋਂ ਵਧੀਆ ਫਾਇਦਾ ਦੱਸਾਂ, ਇਹ ਕਦੀ ਜ਼ਿੰਦਗੀ 'ਚ ਅਗਰ ਇਹ ਬੰਦਾ ਪੀਂਦਾ ਰਹੇ ਨਾ, ਪਹਾੜੀ ਲੋਕਾਂ ਨੂੰ ਇੰਨੀ ਛੇਤੀ ਕੋਈ ਬਿਮਾਰੀ ਕਿਉਂ ਨਹੀਂ ਲੱਗਦੀ, ਉਹਨਾਂ 'ਚ ਸਟੈਮਿਨਾ ਕਿਉਂ ਹੁੰਦਾ? ਕਿਉਂਕਿ ਇਹ ਕੈਂਸਰ ਤੋਂ ਵੀ ਰਹਿਤ ਰੱਖਦੀ ਬੰਦੇ ਨੂੰ, ਇਮਿਊਨ ਸਿਸਟਮ ਬਹੁਤ ਤਗੜਾ ਰੱਖਦੀ ਹੈ ਜੀ। ਇਹ ਬਹੁਤ ਪਰਫੈਕਟ ਚੀਜ਼ ਹੈ
ਇਹਦਾ ਨਾਮ ਕੀ ਹੈ? ਕਰੀ ਮਾੜਾ ਦਿਖਾ ਦੇ।
ਇਹ। ਕੰਪਨੀ ਤਾਂ ਆਪਾਂ ਨਹੀਂ ਦਿਖਾਵਾਂਗੇ, ਪ੍ਰਮੋਸ਼ਨਲ ਜੀ ਚੀਜ਼ ਹੋ ਜਾਏਗੀ, ਪਰ ਇਹ ਰੋਡੋਡੈਂਡਰੋਨ ਦੇ ਫੁੱਲਾਂ ਦਾ ਰਸ ਹੈ ਜੀ। ਬਾਕੀ ਇਹਦੇ ਪਿੱਛੇ ਤੁਹਾਨੂੰ ਮੈਂ ਇਦਾਂ ਥੋੜਾ ਕੰਪਨੀ ਜੀ ਹਟਾ ਕੇ ਦਿਖਾਦਾ, ਆ ਪੜ੍ਹ ਸਕਦੇ ਹੋ ਜੀ।
ਹਾਂ, ਇਹ ਵੀ ਸਹੀ ਹੈ।
ਲਓ ਜੀ, ਤੇ ਬਾਈ ਨੇ ਸਾਰੀ ਜਾਣਕਾਰੀ ਦਿੱਤੀ। ਤੇ ਇਹ ਨਿਸ਼ੂ ਵਰਤੇ ਪਾਣੀ ਦੇ ਸਿੰਪਲ ਪਾਣੀ 'ਚ ਪਾ ਕੇ ਪੀਣੀ ਆ।
ਇਹਨੂੰ ਦੇਖੋ, ਇਹ ਸਕੈਸ਼ ਹੈ ਜੀ, 2 ਲੀਟਰ ਦੀ ਹੈ, ਆਪਾਂ ਨੂੰ ਬਹੁਤ ਵਧੀਆ ਰੇਟ 'ਚ ਮਿਲ ਗਈ। ਅਸੀਂ ਕਿਹਾ ਜੀ ਸਾਈਕਲ ਯਾਤਰੀ ਹਾਂ ਤੇ 250 ਦੀ ਉੱਦਾਂ ਹੁੰਦੀ ਹੈ ਜੀ ਇਹ, ਉਹਨੇ ਸਾਨੂੰ 180 ਰੁਪਏ ਦੀ ਦਿੱਤੀ। ਤੇ ਬਾਕੀ ਦੂਜੀ ਗੱਲ, ਇਹਨੂੰ ਤੁਸੀਂ ਅਗਰ 10 ml ਲਓਗੇ ਤਾਂ 30 ml ਉਹ 'ਚ ਪਾਣੀ ਪਾਣਾ ਜਾਂ 25 ml ਪਾਣੀ ਪਾਣਾ, ਮਤਲਬ 1 ਤੋਂ 3 ਗੁਣੀ ਪਾਣੀ ਪਾਣਾ ਜਦੋਂ ਵੀ ਬਣਾਉਣੀ ਹੈ ਜੀ, ਸਭ ਤੋਂ ਬੈਸਟ ਚੀਜ਼ ਹੈ।
ਠੀਕ ਹੈ ਜੀ ਬਾਈ। ਕਦੇ ਬਾਈ ਚੜ੍ਹਾਈ ਆ ਜਾਂਦੀ ਆ ਤੇ ਕਦੇ ਢਲਾਣ ਆ ਜਾਂਦੀ ਆ, ਤੇ ਐਦਾਂ ਵਧੀਆ ਜੀ ਜਿਹਾ ਲੱਗਿਆ ਰਹਿੰਦਾ ਗਾ, ਮਤਲਬ ਐਵਰਗ੍ਰੀਨ ਜਿਹਾ ਕੰਮ ਹੋ ਜਾਂਦਾ ਗਾ ਹਨਾ, ਵਧੀਆ। ਕਦੇ ਢਲਾਣ ਆ ਗਈ, ਕਦੇ ਚੜ੍ਹਾਈ ਆ ਗਈ। ਤੇ ਜਿੱਦਾਂ ਪਤਨੀ ਟੌਪ ਆਪਾਂ ਪਹਿਲਾਂ ਗਏ ਸੀਗੇ ਨਾ ਜੰਮੂ ਕਸ਼ਮੀਰ ਵਾਲੀ ਸਾਈਡ ਬਾਈ, ਉਧਰ 20-22 ਕਿਲੋਮੀਟਰ ਲਗਾਤਾਰ ਚੜ੍ਹਾਈ ਸੀਗੀ, ਤੇ ਉਹ ਚੜ੍ਹਾਈ ਬਹੁਤ ਤੰਗ ਕਰਦੀ ਆ, ਸਾਰਾ ਸਾਰਾ ਦਿਨ ਹੀ ਖਾ ਜਾਂਦੀ ਹੈਗੀ, ਸਿੱਧੀਆਂ ਚੜ੍ਹਾਈਆਂ ਹੁੰਦੀਆਂ ਹੈਗੀਆਂ। ਤੇ ਇੱਧਰ Uttarakhand 'ਚ ਹਜੇ ਤੱਕ ਉਸ ਟਾਈਪ ਦੀ ਚੜ੍ਹਾਈ ਤਾਂ ਨਹੀਂ ਮਿਲੀ, ਪਰ ਫਿਰ ਵੀ ਸਾਈਕਲ ਦਾ ਆਪਣੇ ਵਾਲੇ ਤਾਂ ਤੁਹਾਨੂੰ ਦੇਸੀ ਤੁਹਾਨੂੰ ਵਾਰੀ-ਵਾਰੀ ਦੱਸ ਹੀ ਦਿੰਦੇ ਆ ਨਾ, ਤੁਸੀਂ ਕਹੋਗੇ ਵਾਰੀ-ਵਾਰੀ ਉਹੀ ਗੱਲ ਰਿਪੀਟ ਕਰਦਾ ਰਹਿੰਦਾ ਵੀ ਤੋਰ ਕੇ ਚੜਾਉਣੇ ਪੈਂਦੇ ਆ। ਤੇ ਅੱਗੇ ਦੇਖਦੇ ਆ, ਬਾਕੀ ਲਾਈਟਾਂ ਪੈਣ ਲੱਗ ਗਈਆਂ, ਕਈ ਸਾਧਨਾਂ ਦੀਆਂ ਲਾਈਟਾਂ ਚੱਲਦੀਆਂ, ਕਈਆਂ ਦੀਆਂ ਬੰਦ, ਹਨੇਰਾ ਹੁੰਦਾ ਜਾਂਦਾ ਗਾ। ਤੇ ਅੱਜ ਆਪਾਂ ਨੂੰ ਤੀਜੀ ਰਾਤ ਹੋਊ ਲਗਾਤਾਰ ਤੁਰਦਿਆਂ ਨੂੰ। ਅੱਜ ਜ਼ਿਆਦਾ ਨਹੀਂ ਤੁਰਦੇ, ਛੇਤੀ ਨੇੜੇ ਕਿਤੇ ਜਗ੍ਹਾ ਲੱਭ ਕੇ ਨਾ ਆਪਾਂ ਟੈਂਟ ਵਗੈਰਾ ਲਾ ਲਾਂਗੇ। ਜੇ ਅੱਗੇ ਤੁਰਨ ਦੀ ਸਲਾਹ ਵੀ ਬਣੀ ਤਾਂ ਨਾਲ ਨਾਲ ਆਪਾਂ ਫਿਰ ਵੀਡੀਓ ਬਣਾਉਂਦੇ ਜਾਵਾਂਗੇ। ਤੇ ਮੂਹਰੇ ਜਾਂਦਾ ਆਪਣੇ ਸੰਦੀਪ, ਸੰਦੀਪ ਦਾ ਸਫਰਨਾਮਾ ਦਾ ਚੈਨਲ ਆ, ਤੇ ਇਹ ਭਰਾ ਦਾ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਮਿਹਨਤ ਕਰਦਾ ਆਪਣੇ ਨਾਲ। ਤਾਂ ਦੋਸਤੋ ਇੱਕ ਵਾਰੀ ਫੇਰ ਅੱਜ ਰਾਤ ਦਾ ਸਫ਼ਰ ਆਪਣਾ ਸ਼ੁਰੂ ਹੋ ਚੁੱਕਿਆ ਤੇ ਫਿਲਹਾਲ ਹਨੇਰਾ ਹੋ ਚੁੱਕਿਆਗਾ। 2 ਕੁ ਮਿੰਟ ਸਾਹ ਲੈਂਦੇ ਆ ਕਿਉਂਕਿ ਪਿੱਛੇ ਚੜ੍ਹਾਈ ਚੜ੍ਹ ਕੇ ਆਇਆ, ਕਾਫੀ ਚੜ੍ਹਾਈ ਸੀਗੀ। 2 ਕੁ ਮਿੰਟ ਆਪਾਂ ਇੱਥੇ ਰੁਕਾਂਗੇ ਤੇ ਫਿਰ ਅੱਗੇ ਦੇ ਸਫ਼ਰ ਨਾਲ ਐਦਾਂ ਹੀ ਬਣਦੇ ਆਂਗੇ, ਤੇ ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ। ਤੇ ਆਪਾਂ ਨੂੰ ਬਹੁਤ ਭਰਾ ਕਮੈਂਟ ਕਰਦੇ ਆ ਹਨਾ ਵੀ ਬਾਈ ਬੈਟਰੀ ਕੋਲੇ ਰੱਖਿਆ ਕਰੋ, ਟੰਗ ਕੇ ਰੱਖਿਆ ਕਰੋ ਹਨਾ ਸਾਈਕਲ ਤੇ। ਤੇ ਉਹ ਸਾਨੂੰ ਇਸ ਵੇਲੇ ਮਹਿਸੂਸ ਹੁੰਦੀ ਹੈ ਸਾਡੀ ਗਲਤੀ ਆ ਬਾਈ, ਸਾਡੇ ਕੋਲੇ ਹੋਣੀ ਚਾਹੀਦੀ ਹੈਗੀ ਉਹ ਰਾਤ ਨੂੰ ਹਨਾ, ਕਿਉਂਕਿ ਪਹਾੜੀ ਆਪਣੇ ਵੱਡੇ ਰੋਡਾਂ ਤੇ ਪੰਜਾਬ 'ਚ ਤਾਂ ਲਾਈਟਾਂ ਹੁੰਦੀਆਂ ਗਾ, ਇੱਥੇ ਕੋਈ ਲਾਈਟ ਵਗੈਰਾ ਕੁਛ ਨਹੀਂ ਹੈਗਾ, ਬਸ ਸਾਧਨ ਆਉਂਦੇ ਆ ਉਹਨਾਂ ਦੀਆਂ ਲਾਈਟਾਂ ਹੀ ਅੱਗਿਓਂ ਪਿੱਛੋਂ ਪੈਂਦੀਆਂ ਗਾ, ਰੋਡਾਂ ਤੇ ਲਾਈਟਾਂ ਨਹੀਂ ਲੱਗੀਆਂ।
ਹੈਲੋ, ਕਰਾਈ ਮੰਮੀ ਨਾਲ ਗੱਲ ਕਰਾਈ।
ਕੀ ਕਹਿਣਾ ਸ਼ਹਿਰ 'ਚ ਲਾਈਟਾਂ ਆ ਜਾਣ, ਨਹੀਂ ਤਾਂ ਫਿਰ ਪਹਾੜੀ ਇਲਾਕੇ ਤੁਹਾਨੂੰ ਪਤਾ ਹੀ ਆ ਬਈ ਕਿੱਦਾਂ ਦੇ ਰਸਤੇ ਹੁੰਦੇ ਹੈਗੇ।
ਹਾਂ ਹਾਂ, ਆ ਰਹੀ ਹੈ।
ਇਹ ਆਪਣੀ ਲਗਾਤਾਰ ਤੀਜੀ ਰਾਤ ਆ ਜੀ ਜਦੋਂ ਆਪਾਂ ਚੰਗੀ ਤਰ੍ਹਾਂ ਸੌਂ ਕੇ ਨਹੀਂ ਦੇਖਿਆ। ਤੇ ਰਾਤ ਨੂੰ ਹਨਾ ਫਿਰ ਐਦਾਂ ਦੇ ਰੋਡਾਂ ਤੇ ਲਾਈਟ ਵਗੈਰਾ ਤਾਂ ਹੁੰਦੀ ਨਹੀਂ, ਪਹਿਲਾਂ ਵੀ ਤੁਹਾਨੂੰ ਦੱਸਿਆ। ਤੇ ਆ ਚਿੱਟੀ ਪੱਟੀ ਦੇ ਸਹਾਰੇ ਸਹਾਰੇ ਆਪਾਂ ਜਾਂਦੇ ਆ, ਚੜ੍ਹਾਈ ਆ ਉਦੋਂ ਵੀ ਚਿੱਟੀ ਪੱਟੀ ਦੇ ਸਹਾਰੇ ਸਾਈਡ ਸਾਈਡ ਜਾਣਾ ਪੈਂਦਾ, ਉਹ ਤਾਂ ਕੋਈ ਚੱਕਰ ਨਹੀਂ ਜੋ ਚੜ੍ਹਾਈ ਹੁੰਦੀ ਆ। ਜਦੋਂ ਢਲਾਣ ਹੁੰਦੀ ਆ ਬਈ ਉਦੋਂ ਬਹੁਤ ਧਿਆਨ ਨਾਲ ਜਾਣਾ ਪੈਂਦਾ ਗਾ, ਬ੍ਰੇਕਾਂ ਦੇ ਹੱਥ ਰੱਖਣਾ ਪੈਂਦਾ ਪੂਰਾ, ਐ ਉੱਲੂ ਵਾਲੀ ਨਜ਼ਰ ਰੱਖਣੀ ਪੈਂਦੀ ਹੈਗੀ। ਤੇ ਆਪਣੇ ਸਾਥੀ ਉਹ ਥੋੜ੍ਹਾ ਜਿਹਾ ਪਿੱਛੇ ਤੁਰੇ ਆਉਂਦੇ ਹੈਗੇ।
ਤੇ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹਨਾ ਬਾਈ, ਤੇ ਰਾਤਾਂ ਨੂੰ ਤੁਰਨਾ, ਤੁਹਾਨੂੰ ਪਤਾ ਸ੍ਰੀ ਹੇਮਕੁੰਟ ਸਾਹਿਬ ਯਾਤਰੀ ਜਿਹੜੇ ਜਾਣਗੇ, ਪਹਿਲਾ ਜਥਾ ਜਿਹੜਾ ਜਾਊਗਾ ਉਹਦੇ ਵਿੱਚ ਆਪਾਂ ਸ਼ਾਮਲ ਹੋਣਾਗਾ। ਬਸ ਇਹ ਤਾਂ ਹੀ ਹੋ ਰਿਹਾ, ਤਾਂ ਹੀ ਸੰਘਰਸ਼ ਹੋ ਰਿਹਾਗਾ। ਤੇ ਉਦੋਂ ਤੱਕ ਹੀ ਆਪਾਂ ਨੂੰ, ਇਹ ਤੋਂ ਬਾਅਦ ਆਪਾਂ 5 7 5 ਕਿਲੋਮੀਟਰ ਕੱਢ ਕੇ ਦਿਨ ਦਾ, ਚਾਹੇ 7 ਕੱਢ ਕੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਵਾਰੀ ਬਸ ਪਹਿਲੇ ਜਥੇ ਨਾਲ ਸ਼ਾਮਲ ਹੋਣਾਗਾ। ਦੋਸਤੋ, 9:15 ਦਾ ਟਾਈਮ ਹੋ ਗਿਆ ਤੇ ਰਾਤ ਨੂੰ ਜਿੱਥੇ ਵੀ ਕਿਤੇ ਹਨਾ ਪੈਟਰੋਲ ਪੰਪ ਆਉਂਦਾਗਾ ਤੇ ਪਾਣੀ ਪੂਣੀ ਭਰ ਲੈਣਾ ਚਾਹੀਦਾ ਜੇ ਤੁਸੀਂ ਰਾਤ ਦਾ ਸਫ਼ਰ ਕਰਨਾ। ਆਪਾਂ ਰਾਤ ਦਾ ਸਫ਼ਰ ਕਰਨਾਗਾ ਤੇ ਇਹ ਤੋਂ ਬਾਅਦ ਕੀ ਪਤਾ ਪਾਣੀ ਮਿਲੇ ਨਾ ਮਿਲੇ, ਤੇ ਅਸੀਂ ਚਾਹ ਵੀ ਬਣਾਉਣੀ ਆ ਦੇ ਰਸਤੇ, ਦੁੱਧ ਵੀ ਭਾਲਣਾਗਾ ਤੇ ਖਾਣਾ ਵਗੈਰਾ ਤਾਂ ਹਜੇ ਆਪਾਂ ਕੁਝ ਵੀ ਖਾਧਾ ਨਹੀਂਗਾ ਤੇ ਉਹ ਵੀ ਤੁਹਾਨੂੰ ਹਜੇ ਦਿਖਾਉਣੇ ਆ ਤੇ ਅੱਗੇ ਆਪਾਂ ਤੁਰਦੇ ਆਂਗੇ। ਦੋਸਤੋ, ਮੀਂਹ ਆ ਗਿਆ ਜਿਹਦੇ ਕਰਕੇ ਆਪਾਂ ਨੂੰ ਸਫ਼ਰ ਰੋਕਣਾ ਪਿਆ। ਤੇ ਜੈ ਤੁਲਸੀ ਮਹਾਦੇਵ ਸਲਾਨਾ ਤੇ ਮੰਦਰ ਹੈਗਾ ਤੇ ਆਪਾਂ ਸਾਈਕਲ ਇੱਧਰ ਲਾਉਣੇ ਆ ਤੇ ਵੈਸੇ ਮੰਦਰ ਅੱਗੇ ਹੋਊਗਾ, ਇਹ ਗੇਟ ਬਣਿਆ ਹੋਇਆ ਇੱਥੇ। ਤੇ ਆਪਾਂ ਸਾਈਕਲ ਜਿਹੜੇ ਲਾਉਣੇ ਆ, ਸਾਹਮਣੇ ਜਿਹੜੀ ਦੁਕਾਨ ਦੇਖੀ ਜਾਂਦੇ ਹੋ ਨਾ ਤੁਸੀਂ, ਉਹਦੇ ਥੱਲੇ ਇੱਕ ਥਾਂ ਖਾਲੀ ਪਿਆ, ਉਹਦੇ ਤੇ ਉੱਥੇ ਲਾਉਣੇ ਆ ਸਾਈਕਲ। ਬਈ ਆਪਾਂ ਆ ਛੱਤ ਹੇਠਾਂ ਲਾਤੇ ਇੱਥੇ ਤੇ ਪ੍ਰਸ਼ਾਦਾ ਆਪਾਂ ਗੁਰੂ ਘਰ ਤੋਂ ਜਦੋਂ ਚੱਲੇ ਸੀ ਨਾ, ਉੱਥੋਂ ਹੀ ਲੈ ਕੇ ਆਏ ਸੀਗੇ ਤੇ ਇਹੀ ਖਾਵਾਂਗੇ। ਤੇ ਚਾਹ ਵੈਸੇ ਤਾਂ ਬਾਈ ਆਪਾਂ ਆਪਦਾ ਖੁਦ ਦੀ ਬਣਾਉਣੀ ਸੀਗੀ, ਪਰ ਕੀ ਕਰਕੇ ਦੁੱਧ ਹੀ ਨਹੀਂ ਮਿਲਿਆ, ਇੱਕ ਮੀਂਹ ਕਣੀਆਂ ਪਈ ਜਾਂਦੀਆਂ ਗੀਆਂ। ਹਾਂ, ਬਣ ਗਈ ਚਾਹ। ਤੇ ਉਹ ਬਾਈ ਤੋਂ ਚਾਹ ਲੈ ਕੇ ਉੱਪਰ ਇਹਨਾਂ ਦਾ ਰੈਸਟੋਰੈਂਟ ਆ, ਥੱਲੇ ਇਹਨਾਂ ਦੀ ਜਗ੍ਹਾ ਜਿੱਥੇ ਆਪਾਂ ਬੈਠੇ ਆਂਗੇ। ਟਾਈਮ 11 ਵੱਜ ਗਏ ਜੀ। ਗੱਡੀਆਂ ਇੱਕ ਵਾਰੀ ਫੇਰ ਆਪਾਂ ਰੋਡ ਤੇ ਚੜਾ ਲੀਆਂ ਤੇ ਉਹ ਤੁਹਾਨੂੰ ਪਤਾ ਸੀਗਾ ਮੀਂਹ ਆ ਗਿਆ ਸੀਗਾ ਹਨਾ, ਤੇ ਮੀਂਹ ਇੰਨਾ ਜ਼ਿਆਦਾ ਵੀ ਨਹੀਂ ਪਿਆਗਾ, ਥੋੜਾ ਹੀ ਸੀਗਾ ਹਨਾ, ਥਾਂ ਵੀ ਸੁੱਕਾ ਹੀ ਪਿਆਗਾ। ਤੇ ਆਪਾਂ ਉਹਨੇ ਪ੍ਰਸ਼ਾਦਾ ਵਗੈਰਾ ਛਕ ਲਿਆ, ਚਾਹ ਪੀ ਲਈ ਨਾਲੇ, ਤੇ ਗੱਡੀਆਂ ਫੇਰ ਆਪਾਂ ਉੱਪਰ ਚੜਾ ਲਈਆਂ ਇੱਕ ਵਾਰੀ ਟਰੈਕ ਤੇ, ਤੇ ਚੱਲਦੇ ਆਂਗੇ ਕੇਰਾਂ। ਤਾਂ ਦੋਸਤੋ, 20-25 ਮਿੰਟਾਂ ਬਾਅਦ ਇੱਕ ਸ਼ਹਿਰ ਆਇਆ ਆਨੰਦ ਪ੍ਰਯਾਗ ਤੇ ਹੁਣ ਲਾਈਟਾਂ ਦੇਖਣ ਨੂੰ ਮਿਲੀਆਂ, ਨਹੀਂ ਤਾਂ ਰਾਹ ਦੇ ਵਿੱਚ ਹਨੇਰਾ ਹੀ ਹਨੇਰਾ ਸੀਗਾ। ਫੋਨ ਦੀ ਟਾਰਚ ਲਾਈ ਤੇ ਫੇਰ ਆਏ ਆ ਹੌਲੀ ਹੌਲੀ। ਤੇ ਆਸੇ ਪਾਸੇ ਤੁਹਾਨੂੰ ਪਤਾ ਹੀ ਆ ਨਾ, ਪਹਾੜ ਆ ਸਾਰੇ। ਬਦਰੀਨਾਥ ਲਿਖਿਆ ਜੀ 105 ਕਿਲੋਮੀਟਰ, ਗੋਬਿੰਦ ਘਾਟ 80, ਜੋਸ਼ੀਮਠ 61 ਕਿਲੋਮੀਟਰ। ਆਪਾਂ ਜਾਣਾ ਗੋਬਿੰਦ ਘਾਟ, 80 ਕਿਲੋਮੀਟਰ ਪਿਆਗਾ ਹਜੇ। ਤੇ ਸ਼ਹਿਰ 'ਚ ਬਾਈ ਜੂੰ ਨਹੀਂ ਸਰਕਦੀ, ਸਾਰੇ ਸੁੱਤੇ ਪਏ ਹੈਗੇ। ਆ ਤਿੰਨ ਪੰਜਾਬ ਦੇ ਗੱਭਰੂ ਤੁਰੇ ਫਿਰਦੇ ਆ ਸੜਕਾਂ ਤੇ। ਵੈਸੇ ਪਾਗਲਪਨ ਲਾ ਲਓ, ਜਿੱਦਾਂ ਮਰਜ਼ੀ ਕੁਝ ਵੀ ਲਾ ਲਓ, ਕਿਉਂਕਿ ਚਾਅ ਹੀ ਇੰਨਾ ਗਾ ਹੇਮਕੁੰਟ ਸਾਹਿਬ ਜਾਣ ਦਾ ਤੇ ਬਸ ਪੁੱਛੋ ਹੀ ਨਾ। ਰਾਤ ਤੇ ਦਿਨ ਰਾਤ ਦਾ ਕੁਝ ਪਤਾ ਹੀ ਨਹੀਂ ਲੱਗਦਾ, ਨਾ ਨੀਂਦ ਆਉਂਦੀ ਆ, ਕੁਛ ਨਹੀਂ, ਬਸ ਐਂ ਲੱਗਦਾ ਵੀ ਤੁਰੇ ਹੀ ਜਾਈਏ, ਤੁਰੇ ਹੀ ਜਾਈਏ, ਪਹੁੰਚ ਜਾਈਏ ਬਸ ਜਲਦੀ ਜਲਦੀ।
ਟਾਈਮ ਬਾਈ 12 ਵੱਜਣ ਚ 10 ਮਿੰਟ ਰਹਿ ਗਏ ਤੇ ਆਪਾਂ 5 ਮਿੰਟ ਇੱਥੇ ਬੈਠ ਕੇ ਰੈਸਟ ਕੀਤੀ ਆ ਤੇ ਅਗਲਾ ਸਫ਼ਰ ਹੁਣ ਫੇਰ ਜਾਰੀ ਕਰ ਦਿਆਂਗੇ। ਚੱਲਣਾ ਹੀ ਚੱਲਣਾ ਆਪਾਂ। ਤੇ ਸੋਨੂੰ ਬਾਈ ਦੱਸ ਦਈਏ ਨਾ, ਜੇ ਰਾਤ ਨੂੰ ਵੈਸੇ ਤਾਂ ਸਫ਼ਰ ਰਾਤ ਨੂੰ ਕਰਨਾ ਨਹੀਂ ਚਾਹੀਦਾ, ਦਿਨੇ ਦਿਨੇ ਹੈ ਨਾ ਬਹੁਤ ਹੁੰਦਾਗਾ, ਪਰ ਹੁਣ ਤਾਂ ਆਪਾਂ 23 ਤਰੀਕ ਨੂੰ ਜਥੇ ਸ਼ਾਮਲ ਹੋਣਾ ਸੀਗਾ ਤਾਂ ਹੀ ਕਰਕੇ ਜਾ ਰਹੇ ਆਂਗੇ। ਤੇ ਸਮਾਨ ਜਿਹੜਾ ਤੁਹਾਡੇ ਕੋਲੇ ਬਾਈ ਦਵਾਈਆਂ ਦਵੂਈਆਂ ਹਨਾ, ਜੇ ਸਾਈਕਲ ਆ ਤਾਂ ਸਾਈਕਲ ਦਾ ਸਾਰਾ ਸਮਾਨ, ਪੈਂਚਰ ਦਾ ਹਨਾ, ਕਿੱਟ ਕੁੱਟ ਸਾਰੀ ਆਪਣੇ ਕੋਲੇ ਆ, ਬੈਗਾਂ ਦੇ ਵਿੱਚ ਸਾਰਾ ਸਮਾਨ ਹੈਗਾ। ਇਸ ਤਰ੍ਹਾਂ ਦਾ ਸਾਰਾ ਸਮਾਨ ਤੁਹਾਡੇ ਕੋਲੇ ਹੋਣਾ ਚਾਹੀਦਾਗਾ। ਤੇ ਪਾਣੀ ਦੀਆਂ ਚਾਰ। ਤੇ ਬਾਈ ਜੇ ਕਿਤੇ ਵੀ ਤੁਸੀਂ ਹਨਾ ਰਾਤ ਨੂੰ ਰੁਕਣਾਗਾ ਤੇ ਫਿਲਹਾਲ ਵੀ ਹੁਣ ਆਪਾਂ ਰੈਸਟ ਕਰ ਲਈਏ ਜਾਂ ਸੌਂ ਜਾਈਏ 10 ਮਿੰਟ, ਤੇ ਐ ਸੁੰਨੇ ਰਾਹ ਤੇ ਜਿਵੇਂ ਆਹ ਸੁੰਨਾ ਰਾਹ ਗਾ ਬਾਈ, ਇਦਾਂ ਕਿਤੇ ਨਹੀਂ ਪੈਣਾਗਾ। ਮਾੜੀ ਮੋਟੀ ਹਲਚਲ ਉੱਥੇ ਹੋਣੀ ਚਾਹੀਦੀ ਹੈ, ਕੋਈ ਸ਼ਹਿਰ ਹੋਣਾ ਚਾਹੀਦਾਗਾ। ਜੇ ਪੈਟਰੋਲ ਪੰਪ ਮਿਲ ਜੇ ਤਾਂ ਸਾਰਿਆਂ ਨਾਲੋਂ ਬੈਸਟ ਹੈਗਾ। ਪੈਟਰੋਲ ਪੰਪ ਤੇ ਚੁੱਪ ਕਰਕੇ ਆਪਦਾ ਕੈਂਪਿੰਗ ਟੈਂਟ ਲਗਾਓ ਤੇ ਜਿਵੇਂ ਮਰਜ਼ੀ ਪੈ ਜਾਓ। ਢਾਬਾ ਢੂਬਾ ਨਹੀਂ ਤਾਂ ਰਾਤ ਨੂੰ ਖੁੱਲੇ ਮਿਲ ਜਾਂਦੇ ਆ, ਵਾਧੂ ਹੁੰਦੇ ਆ ਨਾ, ਕਿਉਂਕਿ ਇਹ ਟੂਰਿਸਟ ਪਲੇਸ ਆਗੇ, ਇੱਥੇ ਵਾਧੂ ਢਾਬੇ ਢੂਬੇ ਰਾਤ ਨੂੰ ਖੁੱਲੇ ਹੁੰਦੇ ਹੈਗੇ, ਉੱਥੇ ਕੋਲੇ ਲਾ ਲੇ। ਮਤਲਬ ਕਿ ਇੱਥੇ ਨਾ ਤੁਹਾਨੂੰ ਪਤਾ ਜੰਗਲੀ ਏਰੀਆ ਬਾਈ, ਤੇ ਜਾਨਵਰ ਜੂਨਵਰ ਦਾ ਮਾੜਾ ਮੋਟਾ ਖਤਰਾ ਰਹਿੰਦਾਗਾ। ਚਲੋ ਮੁੰਡਿਓ, ਅੱਗੇ ਦਾ ਸਫ਼ਰ ਜਿਹੜਾ ਜਾਰੀ ਕਰੀਏ ਹੁਣ ਆਪਾਂ। ਟਾਈਮ ਬਾਈ 1 ਵੱਜ ਚੁੱਕਿਆ ਗਾ ਤੇ ਚਾਹ ਪੀ ਲਈਏ, ਥੋੜ੍ਹਾ ਜਿਹਾ ਸਰੀਰ ਕਾਇਮ ਕਰ ਲਈਏ, ਫਿਰ ਅੱਗੇ ਦੀ ਤਿਆਰੀ ਕਰਦੇ ਹਾਂ। ਕੀ ਹਾਲ ਆ ਬਾਈ, ਠੀਕ ਹੋ ਜੀ? कैसे हो जी?
सर बढ़िया है सर।
बढ़िया है।
हाँ जी।
ये कौन सी लोकेशन है? ये लोकेशन कौन सी है?
ये है मैठाना, ये है चमोली जिले का मैठानी गांव पड़ता है।
चमोली जहाँ से कितना किलोमीटर रह गया?
यहाँ से चमोली रहेगा सर 5 किलोमीटर।
5 ਕਿਲੋਮੀਟਰ ਜੀ।
जी।
ਠੀਕ ਹੈ ਮੁੰਡਿਓ, 5 ਕਿਲੋਮੀਟਰ ਰਹਿ ਗਿਆ। ਇਹ ਨਿਸ਼ੂ ਬਾਈ ਕਹਿੰਦਾ ਆਪਾਂ ਚਾਹ ਛੱਡਤੀ, ਕਹਿੰਦਾ ਚਾਹ ਦੀ ਤੋੜ ਲੱਗਦੀ ਹੈ।
ਹੈ ਨਹੀਂ ਬਾਬੇ, ਉਹ ਚਾਹ ਪਤਾ ਕੀ ਚੱਕਰ ਹੈਗਾ ਕਿ ਇੱਕ ਵਾਰੀ ਜੇ ਪੀਣੀ, ਮੈਂ ਪਹਿਲੇ ਪੀਂਦਾ ਨਹੀਂ ਸੀ, 8-9 ਮਹੀਨੇ ਚਾਹ ਮੈਂ ਪੀਤੀ ਨਹੀਂ।
ਹਾਂ ਹਾਂ,
ਕੈਫੀਨ ਤੇ ਨਿਕੋਟੀਨ ਵਾਲੀ ਡਰਿੰਕ ਹੁੰਦੀ ਹੈ ਜੀ, ਉਹਦਾ ਤੋੜ ਜਿਹੀ ਲੱਗਣ ਲੱਗ ਗਈ ਸੀ ਫਿਰ, ਤੇ 4-5 ਦਿਨ ਚਾਹ ਪੀਤੀ ਤੇ ਹੁਣ ਜੇ ਛੱਡਤੀ, ਹੁਣ ਪੀ ਰਿਹਾ ਲੱਸੀ ਜੀ।
ਅੱਛਾ। ਅੱਜ ਜਿਹੜਾ ਦਿਨੇ ਬਾਈ ਆਪਾਂ 2:30 ਵਜੇ ਚੱਲੇ ਸੀਗੇ ਤੇ ਹੁਣ ਸਹੀ ਟਾਈਮ 2:30 ਦਾਗਾ, 12 ਘੰਟੇ ਹੋ ਗਏ ਆਪਾਂ ਨੂੰ ਚੱਲਿਆਂ ਨੂੰ ਤੇ ਆਪਾਂ ਪਹੁੰਚ ਗਏ ਚਮੋਲੀ, ਚਮੋਲੀ ਸ਼ਹਿਰ 'ਚ। ਤੇ ਸਾਹਮਣੇ ਜਾ ਰਹੀ ਆ ਜਿਹੜੀ ਤੁਹਾਨੂੰ ਸਵੇਰੇ ਦਿਖਾਈ ਸੀ ਨਾ, ਗੁਰਦੁਆਰਾ ਸਾਹਿਬ ਦੇ ਨਾਲ ਨਦੀ ਜਾਂਦੀ ਸੀਗੀ ਅਲਕਨੰਦਾ, ਉਹੀ ਸਾਹਮਣੇ ਜਾ ਰਹੀ ਆ। ਦਿਲ ਤਾਂ ਕਰਦਾ ਉੱਥੇ ਟੈਂਟ ਲਾਈਏ ਹਨਾ, ਉੱਥੇ ਸੌਈਏ, ਪਰ ਨੀਚੇ ਹੋ ਜਾਊਗਾ ਕਾਫੀ, ਇੰਨਾ ਨੀਚੇ ਨਹੀਂ ਜਾ ਜਾਣਾ ਰਾਤ ਨੂੰ ਆਪਾਂ। ਤੇ ਹੁਣ ਕੋਈ ਸੌਣ ਦੀ ਜਗ੍ਹਾ ਲੱਭ ਲਈਏ। ਨਿਸ਼ੂ ਬਾਈ ਨੀਂਦ ਆ ਰਹੀ ਹੈਗੀ?
ਬਿਲਕੁਲ ਬਿਲਕੁਲ ਜੀ, ਹਾਂਜੀ ਆ ਰਹੀ ਹੈ ਜੀ।
ਤੇ ਸਵੇਰੇ 5 ਵਜੇ ਫੇਰ ਚੱਲਣਾਗਾ। ਚਲੋ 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 ਜਲਦੀ ਕੋਈ ਜਗ੍ਹਾ ਲੱਭ ਗਏ ਹੁਣ ਆਪਾਂ। ਟ੍ਰੈਫਿਕ ਮਾੜੀ ਮੋਟੀ ਚੱਲਦੀ ਰਹਿੰਦੀ ਆ ਰੋਡ ਤੇ, ਜਿੱਦਾਂ ਟਰੱਕ ਵਗੈਰਾ ਹਨਾ, ਉਹ ਟਰੱਕ ਹੀ ਜ਼ਿਆਦਾ ਲੰਘਦੇ ਆ, ਹੋਰ ਤਾਂ ਕੁਝ ਨਹੀਂ ਹੈਗਾ।
ਸੌਣ ਵਾਸਤੇ ਬਈ ਆਪਾਂ ਨੂੰ ਜਗ੍ਹਾ ਲੱਭ ਗਈ ਆ। ਆ ਦੁਕਾਨ ਦੇ ਮੂਹਰੇ ਆ ਕਾ ਤਰਪਾਲ ਜੀ ਪਾਈ ਹੋਈ ਆ, ਉਹਦੇ ਨੀਚੇ ਹੈ ਨਾ ਆਪਾਂ ਮੈਟ ਵਿਛਾ ਲਿਆ। ਅੱਜ ਕੈਂਪਿੰਗ ਟੈਂਟ ਨਹੀਂ ਲਾਇਆ, ਐਡੀ ਬਾਹਲੀ ਜ਼ਰੂਰਤ ਹੈ ਨਹੀਂਗੀ। ਤੇ ਸਲੀਪਿੰਗ ਬੈਗ ਉਹ ਕੱਢ ਲਏ ਤਿੰਨੇ ਆਪਾਂ, ਤੇ ਸਾਈਕਲ ਆਪਣੀਆਂ ਗੱਡੀਆਂ ਆਪਾਂ ਇੱਥੇ ਲਾਤੀਆਂ ਨਾ। ਤੇ ਕਿਉਂਕਿ ਸਵੇਰੇ ਆਪਾਂ ਬਾਈ ਆਪਾਂ ਕੋਸ਼ਿਸ਼ ਕਰਾਂਗੇ 5 ਵਜੇ ਜਾਣ ਦੀ। ਹੁਣ 3 ਵਜੇ ਦਾ ਟਾਈਮ ਹੈਗਾ ਤੇ 5 ਵਜੇ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਾਂਗੇ, ਜਲਦੀ ਤੁਰਾਂਗੇ। ਤੇ ਅਲਾਰਮ ਲੂਰਮ ਲਾ ਕੇ ਸੌਣਾ ਪਊ ਕਿਉਂਕਿ ਥੱਕੇ ਹੋਏ ਆ ਨਾ, ਤੇ ਦੋ ਤਿੰਨ ਰਾਤਾਂ ਤੋਂ ਅੰਘਾਏ ਵੀ ਹੈਗੇ ਆਂਗੇ, ਤੇ ਇਹ ਨਹੀਂ ਪਤਾ ਵੀ ਉੱਠੇ ਹੀ ਨਾ ਜਾਵੇ ਤੇ ਬਾਜ਼ਾਰ ਪੂਰਾ ਖੁੱਲਿਆ ਪਿਆ ਹੋਵੇ ਤੇ ਇੱਧਰ 10 ਵਜੇ ਪਏ ਹੋਣ, ਅਸੀਂ ਸੁੱਤੇ ਪਏ ਹੋਗੇ।
ਬਸ ਅਸੀਂ ਪ੍ਰਧਾਨ ਜੀ ਤੁਹਾਨੂੰ ਮੈਂ ਦੱਸ ਦਵਾਂ, ਅਸੀਂ 3 ਦਿਨਾਂ 'ਚ ਕਿੰਨਾ ਸੁੱਤੇ ਹੋਵਾਂਗੇ। ਅਰਾਊਂਡ ਲਾ ਲਓ 4, 4 ਤੇ ਆਪਣਾ 3, 3 ਤੇ ਅੱਜ ਫਿਰ 3 ਘੰਟੇ, 6 ਤੇ 4, 10 ਘੰਟੇ 3 ਦਿਨਾਂ 'ਚ ਸੁੱਤੇ ਆ, ਜਦ ਕਿ ਇੱਕ ਦਿਨ 'ਚ 8 ਘੰਟੇ ਦੀ ਨੀਂਦ ਜ਼ਰੂਰੀ ਹੁੰਦੀ ਹੈ। ਬਾਕੀ ਦੋਸਤੋ ਤੁਸੀਂ ਹਾਲ ਦੇਖ ਸਕਦੇ ਹੋ, ਇੰਨੇ ਚਿਰ 'ਚ ਹੀ 300 ਕਿਲੋਮੀਟਰ ਕੱਢਤਾ, 250 300 ਬਾਹਲਾ ਮੂੰਹ ਕੋਲੇ ਲੈ ਆਉਂਦਾ ਇਹ।
ਇਹਦਾ ਇਹ ਤੈਨੂੰ ਹਾਲ ਦਿਖਾਉਂਦਾ ਸੀ ਨਾ ਤੇਰਾ ਸਹੀ ਤਰ੍ਹਾਂ।
ਇਹਦਾ ਹਾਲ ਦਿਖਾਓ।
ਆਪਾਂ ਚੜ੍ਹਦੀ ਕਲਾ 'ਚ ਹੈ ਸੰਗਤਾਂ।
ਹਾਂ, ਬਾਕੀ ਸਾਡਾ ਬਿੱਟੂ ਬਾਈ ਦਾ ਹਾਲ ਤਾਂ ਸਿਰੇ।
ਚਲੋ ਹੁਣ ਫਿਰ ਲੇਟ ਨਾ ਕਰੋ। ਤੇ ਬਾਈ ਜੀ ਆਪਾਂ ਜੋਸ਼ੀ ਮਠ ਦੇ ਨੇੜੇ ਹੀ ਹੈਗੇ, ਤੇ ਕੱਲ ਨੂੰ ਆਪਾਂ ਕੰਮ ਖਿੱਚ ਲਾਂਗੇ ਸਵੇਰੇ ਜਲਦੀ ਉੱਠ ਕੇ। ਤੇ ਜੇ ਕੋਈ ਆਪਣੇ ਵੀਡੀਓ ਦੇਖ ਕੇ ਆਣਾ ਤੇ ਬੰਦਾ ਸਾਈਕਲ ਤੇ ਆਉਣਾ ਚਾਹੁੰਦਾਗਾ, ਤੇ ਮੈਂ ਤੁਹਾਨੂੰ ਦੱਸਦਾ ਬਈ ਅਸੀਂ ਜਿਹੜਾ ਰਾਤ ਨੂੰ ਸਫ਼ਰ ਕਰ ਰਹੇ ਆ, ਇਹ ਪ੍ਰੈਫਰ ਕਿਸੇ ਨੂੰ ਨਹੀਂ ਕਰਦੇ ਵੀ ਤੁਸੀਂ ਰਾਤ ਨੂੰ ਸਫ਼ਰ ਕਰੋ। ਆਪਾਂ ਤਾਂ ਸਿਰਫ ਉਹ ਬਾਬੇ ਦੇ ਨਾ ਘਰ ਮੱਥਾ ਟੇਕਣ ਪਹਿਲੇ ਪਹਿਲੇ ਜਥੇ ਦੇ ਨਾਲ ਜਾਣ ਦੇ ਕਰਕੇ ਥੋੜਾ ਰਾਤ ਨੂੰ ਚੱਲ ਰਹੇ ਆ। ਨਹੀਂ ਆਪਾਂ ਵੀ ਇਦਾਂ ਦੀ ਕੋਈ ਗਲਤੀ ਨਹੀਂ ਕਰਦੇ ਰਾਤ ਨੂੰ ਚੱਲਣ ਵਾਲੀ, ਕਿਉਂਕਿ ਰਾਤ ਨੂੰ ਬਾਈ ਪਹਾੜੀ ਏਰੀਆ ਤੇ ਜਾਨਵਰ ਜੂਨਵਰ ਹੁੰਦੇ ਹੈਗੇ, ਕੋਈ ਵੀ ਇਦਾਂ ਦੀ ਗਲਤੀ ਕੋਈ ਨਾ ਕਰੇ, ਰਾਤਾਂ ਨੂੰ ਨਾ ਤੁਰੇ। ਤੇ ਸਾਡੇ ਦਾ ਇੱਕ ਤਾਂ ਬਸ ਅੱਜ ਦਾ ਦਿਨ ਹੀ ਸੀਗਾ, ਕੱਲ ਨੂੰ ਨਹੀਂ ਚੱਲਣਾ ਪੈਣਾ ਸਾਨੂੰ ਰਾਤ ਨੂੰ।
ਬਸ ਕੱਲ ਦੇ ਕੱਲ ਅਸੀਂ ਪਹੁੰਚ ਜਾਣਾ ਜੀ, ਉਸ ਤੋਂ ਬਾਅਦ ਮੈਂ ਕਹਿੰਦਾ ਨਿਆਰੇ ਹੀ ਨੇ।
ਹਾਂ, ਤੇ ਜਿਹੜੇ ਆਪਣੇ ਲਾਈਕ ਸ਼ੇਅਰ ਵੀਡੀਓ ਕਰਦੇ ਆ ਨਾ, ਕਮੈਂਟ ਕਮੈਂਟ ਕਰਦੇ ਆ, ਸਾਰੇ ਬਾਈਆਂ ਦਾ ਧੰਨਵਾਦ ਦਿਲੋਂ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਤੇ ਨਵੇਂ ਵਲੌਗ 'ਚ ਤੇ ਨਵੀਂ ਲੋਕੇਸ਼ਨ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।